ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਮਾਫੀ ਚਾਹੁੰਦੀ ਹਾਂ ਕਿ ਮੈਂ ਇੱਦਾਂ ਵੀਡੀਓ ਸ਼ੂਟ ਕਰ ਰਹੀ ਹਾਂ। ਵੀਡੀਓ ਨੂੰ ਸਕਿੱਪ ਨਾ ਕਰਿਓ, ਕਿਉਂਕਿ ਮੈਂ ਬਹੁਤ ਇੰਪੋਰਟੈਂਟ ਗੱਲ ਕਰਨੀ ਆ ਤੁਹਾਡੇ ਨਾਲ, ਕਿਉਂਕਿ ਜਿਨ੍ਹਾਂ ਨੂੰ ਲੱਗਦਾ ਨਾ ਮੈਂ ਰੋਸਟਿੰਗ ਕਰਕੇ ਗਲਤ ਕਰ ਰਹੀ ਹਾਂ, ਉਹਨਾਂ ਦੇ ਲਈ ਸ਼ਾਇਦ ਅੱਜ ਖੁਸ਼ਖਬਰੀ ਆ, ਕਿਉਂਕਿ ਮੈਂ ਰੋਸਟਿੰਗ ਛੱਡਣ ਬਾਰੇ ਸੋਚ ਰਹੀ ਹਾਂ। ਮੈਂ ਇਸੇ ਮੁੱਦੇ 'ਤੇ ਤੁਹਾਡੇ ਨਾਲ ਗੱਲ ਕਰਨੀ ਆ, ਤਾਂ ਵੀਡੀਓ ਨਾਲ ਬਣੇ ਰਹੋ। ਤੇ ਉਸ ਤੋਂ ਪਹਿਲਾਂ ਮੈਂ ਨਾ ਅੱਜ ਸੋਨੂ ਕੌਰ ਦੀ ਇੱਕ ਵੀਡੀਓ ਬਾਰੇ ਨੋਟ ਕੀਤਾ, ਸੋਨੂ ਕੌਰ ਦਾ ਜਿਹੜਾ ਸੋ ਕਾਲਡ ਹੱਬੀ ਹੈਗਾ, ਤੇ ਮੈਂ ਤੁਹਾਨੂੰ ਦਿਖਾਉਂਗੀ ਵੀ ਉਹ ਉਹਦੇ ਬਾਰੇ ਸੋਚ ਕੀ ਰੱਖਦਾ ਸੋਨੂ ਕੌਰ ਬਾਰੇ। ਪਹਿਲਾਂ ਤਾਂ ਮਤਲਬ ਵੀ ਲਾਈਵ ਦੇ ਵਿੱਚ ਕੋਈ ਵੀ ਬੰਦਾ ਆਪਦੀ ਹੈ ਨਾ, ਜਿਵੇਂ ਉਹ ਕਹਿ ਦਿੰਦੀ ਹੈ ਮੇਰਾ ਹੱਬੀ ਆ, ਹੱਬੀ ਆ, ਹਜੇ ਬਣਿਆ ਤਾਂ ਹੈ ਨਹੀਂ, ਹਜੇ ਫਿਓਂਸੇ ਆ, ਪਰ ਹੱਬੀ ਕਦੇ ਵੀ ਨਾ ਦੁਨੀਆ ਦੇ ਸਾਹਮਣੇ ਆਪਦੇ ਘਰ ਵਾਲੀ ਦੀ ਬੇਇੱਜ਼ਤੀ ਨਹੀਂ ਕਰਦਾ ਹੁੰਦਾ। ਮੈਂ ਤੁਹਾਨੂੰ ਦਿਖਾਉਂਗੀ ਉਹ ਕਿਸ ਤਰੀਕੇ ਦੇ ਨਾਲ ਬੋਲਦਾ। ਉਸ ਤੋਂ ਪਹਿਲਾਂ ਨਾ ਮੈਂ ਪਾਰਲਰ ਵਾਲੀਆਂ ਨੂੰ ਇੱਕ ਰਾਏ ਦੇਣਾ ਚਾਹੁੰਦੀ ਹਾਂ। ਆਹ ਦੇਖਿਓ ਜ਼ਰਾ, ਹੈ ਨਾ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਤੁਸੀਂ ਸੋਨੂ ਦੇ ਮੂੰਹ ਦਾ ਰੰਗ ਜਮਾਂ ਬਦਲ ਦਿੰਦੀਆਂ ਗਾ, ਤੇ ਭੈਣ ਬਣ ਕੇ ਨਾ ਇਹਦੇ ਕੰਨਾਂ 'ਤੇ ਵੀ ਥੋੜ੍ਹਾ ਜਿਹਾ ਮਤਲਬ ਪੇਂਟ ਕਰ ਦਿਆ ਕਰੋ। ਇਹ ਪੇਂਟ ਸ਼ਬਦ ਮੈਂ ਨਹੀਂ ਕਹਿ ਰਹੀ ਗੀ, ਇਹਦੀ ਭੈਣ ਨੇ ਖੁਦ ਹੀ ਆਖਿਆ ਸੀਗਾ ਵਲੋਗ ਦੇ ਵਿੱਚ, ਕਹਿੰਦੀ ਸੋਨੂ ਤੇਰੇ ਮੂੰਹ 'ਤੇ ਪੇਂਟ ਕਰਤਾ। ਤੇ ਲੋਕਾਂ ਨੇ ਵੀ ਇਹ ਚੀਜ਼ ਨੋਟ ਕੀਤੀ ਹੈ ਕਿ ਦੇਖੋ ਧੌਣ 'ਤੇ ਅਤੇ ਉਹਦੇ ਹੱਥਾਂ 'ਤੇ, ਬਾਹਾਂ 'ਤੇ ਅਤੇ ਉਹਦੇ ਕੰਨਾਂ 'ਤੇ ਵੀ ਮਾੜਾ ਜਿਹਾ ਕਰ ਦਿਆ ਕਰੋ।
ਨੀਚੇ ਕਰੋ ਫੇਸ।
ਆਹ ਹੈਗੀ ਅਸਲ ਸੋਨੂ ਕੌਰ, ਦੇਖ ਸਕਦੇ ਹੋ ਤੁਸੀਂ। ਇਹਨਾਂ ਨੇ ਨਾ ਜਿਹੜਾ ਹੈਗਾ ਇਹਦੀ ਭੈਣ ਆ ਉਹ ਥੋੜ੍ਹੀ ਜਿਹੀ ਜ਼ਿਆਦਾ ਸਟਾਰਾਂ ਵਾਲੀ ਫੀਲਿੰਗ ਲੈਂਦੀ ਆ, ਅਤੇ ਇਹਨਾਂ ਨੇ ਨਾ ਹੁਣ ਰੀਸੈਂਟਲੀ ਜਿਹੜਾ ਹੈਗਾ ਪ੍ਰੀ ਵੈਡਿੰਗ ਸ਼ੂਟ ਕੀਤੇ ਆ ਦੋਨਾਂ ਭੈਣਾਂ ਨੇ, ਫੋਟੋ ਸ਼ੂਟ ਵਗੈਰਾ ਕਰਵਾਇਆ ਗਾ।
ਐਂ ਕਾਹਤੋਂ ਕਰਦੀ ਆ?
ਅਤੇ ਤੁਹਾਨੂੰ ਪਤਾ ਹੀ ਹੈ, ਚਲੋ ਪ੍ਰਮੋਸ਼ਨ ਵਗੈਰਾ ਦੇ ਵਿੱਚ ਫਰੀ ਦੇ ਵਿੱਚ ਕੰਮ ਚੱਲ ਜਾਂਦਾ ਇਹਨਾਂ ਦਾ। ਹਾਏ, ਆਹ ਭੈਣ ਨੂੰ ਜਮਾਂ ਹੀ ਮੈਨੂੰ ਲੱਗਦਾ ਹੈ ਨਾ ਇਹਨੂੰ ਸੂਖ ਜਿਹੀ ਨਹੀਂ ਆਈ ਆਏ ਦੇਖੀ। ਮੈਨੂੰ ਤਾਂ ਲੱਗਦਾ ਸੋਨੂੰ ਕਦੇ ਮੂੰਹ ਹੀ ਨਹੀਂ ਧੋਂਦੀ, ਜਿਹੜੇ ਹਿਸਾਬ ਨਾਲ ਇਹਦੇ ਮੂੰਹ ਦੇ ਉੱਤੋਂ ਦੇਖ ਲਓ ਕਿਵੇਂ ਮੈਲ ਜਿਹੀ ਉਤਰੀ ਜਾਂਦੀ ਹੈ, ਹੈ ਨਾ। ਅਤੇ ਇੱਥੇ ਇਹਦੀ ਭੈਣ ਕਹਿੰਦੀ ਸੀ, ਕਹਿੰਦੀ ਇਹ ਤੇਰੇ ਪੇਂਟ ਲਾਤਾ, ਦੇਖੀ ਚੱਲਿਓ।
ਪੇਂਟ ਕਰਤਾ।
ਅਤੇ ਮੈਂ ਨਾ ਇੱਕ ਚੀਜ਼ ਹੋਰ ਨੋਟ ਕਰੀ ਹੈਗੀ, ਤੁਹਾਨੂੰ ਮੈਂ ਦੱਸਦੀ ਹੈਗੀ। ਤੁਸੀਂ ਦੇਖਿਆ ਕਦੇ ਕਮੈਂਟਾਂ ਦੇ ਵਿੱਚ ਕਈ ਲੋਕਾਂ ਨੇ ਇਹ ਚੀਜ਼ ਨੋਟ ਕਰੀ ਹੈਗੀ ਵੀ ਜਿਹੜਾ ਸੋਨੂੰ ਦਾ ਸੋ ਕਾਲਡ ਹੱਬੀ ਹੈਗਾ, ਯਾਨੀ ਕਿ ਦੀਪ, ਮੈਂ ਨਾ ਤੁਹਾਨੂੰ ਦੀਪ ਦੀ ਇੱਕ ਵੀਡੀਓ ਦਿਖਾਉਂਦੀ ਹਾਂ ਕਿ ਇਸ ਤਰੀਕੇ ਦੇ ਨਾਲ ਇਹਨੂੰ ਟਰੀਟ ਕਰਦਾ ਉਹ, ਜਿਹੜਾ ਅੱਜ ਇਹਨੂੰ ਇੱਦਾਂ ਬੋਲੀ ਜਾਂਦਾ।
ਸਾਡੇ ਹੋਰ ਬਣਾ ਦੋ ਐਸਾ ਚੱਕੋ, ਐਸਾ ਦੇਖੋ।
ਪਹਿਲਾਂ ਤਾਂ ਨਾ ਇਹਨੂੰ ਬਿਲਕੁਲ ਵੀ ਅਕਲ ਹੈ ਨਹੀਂ ਗੀ, ਤੁਸੀਂ ਦੇਖ ਸਕਦੇ ਹੋ ਨਾ ਕਿੱਦਾਂ ਉਹਦੇ ਨਾਲ ਚਿਪਕੀ ਜਾਂਦੀ ਆ। ਉਹਦਾ ਵੀ ਜਿਹੜਾ ਭੂਰੋ ਹੈਗੀ, ਉਹਦਾ ਵੀ ਫੋਟੋ ਸ਼ੂਟ ਖਰਾਬ ਕਰੀ ਜਾਂਦੀ ਆ ਇਹ। ਅਤੇ ਉਹਨੂੰ ਕਹਿੰਦੀ ਨਾ, ਤੁਸੀਂ ਸੁਣ ਹੀ ਲਿਆ ਹੋਣਾ, ਉਹਨੂੰ ਕਹਿੰਦੀ ਇਹ ਸਾਡਾ ਵੀ ਫੋਟੋ ਸ਼ੂਟ ਕਰ ਦਿਓ, ਜਿਹੜਾ ਮੁੰਡਾ ਵਲੋਗ ਬਣਾਈ ਜਾਂਦਾ ਉਹਨੂੰ ਕਰੀ ਜਾਂਦੀ ਹੋਣੀ ਹੈਗੀ। ਅਤੇ ਉਹ ਕਹਿੰਦਾ ਕੰਮ ਕਰ ਯਾਰ ਆਪਦਾ, ਹੈ ਨਾ, ਮਤਲਬ ਵੀ ਕਿਹੜੇ ਤਰੀਕੇ ਦੇ ਨਾਲ ਬੋਲਦਾ ਗਾ। ਚਲੋ ਆਉਣ ਵਾਲਾ ਕੱਲ੍ਹ ਤਾਂ ਸਮਾਂ ਹੀ ਦੱਸੂਗਾ ਵੀ ਉਹਦੇ ਵਿੱਚ ਕੀ ਹੁੰਦਾ ਕਿਹਦੇ ਨਾਲ, ਹੈ ਨਾ, ਇਹ ਸਾਰਾ ਕੁਛ ਆਪਾਂ ਉਸ ਟਾਈਮ ਹੀ ਦੇਖਾਂਗੇ। ਅਤੇ ਤੁਸੀਂ ਦੇਖ ਸਕਦੇ ਆ ਵੀ ਮੈਂ ਇਹ ਕਹਿਣਾ ਚਾਹੁੰਦੀ ਸੀਗੀ, ਜਿਹੜੀ ਇੰਪੋਰਟੈਂਟ ਗੱਲ ਸੀਗੀ, ਵੀ ਤੁਸੀਂ ਇਹਨਾਂ ਦੇ ਨਾ ਵਲੋਗਸ ਦੇ ਵਿੱਚ ਚੈੱਕ ਕਰ ਲਿਓ, ਇਹਨਾਂ ਦੀਆਂ ਰੀਲਾਂ ਦੇ ਵਿੱਚ ਚੈੱਕ ਕਰ ਲਿਓ। ਜਿਵੇਂ ਆਪਣੇ ਹਸਬੈਂਡ ਨੇ, ਜਦੋਂ ਵੀ ਆਪਾਂ ਕਿਤੇ ਪਾਰਲਰ ਵਗੈਰਾ ਜਾਣਾ ਹੁੰਦਾ ਹੈ ਨਾ, ਥਰੈਡਿੰਗ ਕਰਵਾਉਣੀ ਆ, ਫੇਸ਼ੀਅਲ ਕਰਾਉਣਾ, ਆਪਣੇ ਹਸਬੈਂਡ ਆਪਾਂ ਨੂੰ ਛੱਡ ਕੇ ਕੋਈ ਹੋਰ ਕੰਮ ਕਰਨ ਚਲੇ ਜਾਂਦੇ ਨੇ, ਫਿਰ ਆ ਕੇ ਆਪਾਂ ਨੂੰ ਪਿਕ ਕਰ ਲੈਂਦੇ ਨੇ। ਜੇ ਥਰੈਡਿੰਗ ਕਰਵਾਉਣੀ ਹੁੰਦੀ ਹੈ, ਚਲੋ ਕਿਸੇ ਦਾ ਹਸਬੈਂਡ ਚਲੋ ਬਾਹਰ ਵੇਟ ਹੀ ਕਰ ਲੈਂਦਾ ਹੋਣਾ। ਕਦੇ ਤੁਸੀਂ ਵੇਖਿਆ ਵੀ ਕੋਈ ਹਸਬੈਂਡ ਪਾਰਲਰ ਦੇ ਵਿੱਚ ਅੰਦਰ ਬੈਠਾ ਹੋਵੇ? ਕੋਈ ਬਹਿੰਦਾ ਗਾ? ਮੈਂ ਤਾਂ ਨਹੀਂ ਕਹਿੰਦੀ ਕੋਈ ਬਹਿੰਦਾ, ਕਿਉਂਕਿ ਕੋਈ ਇੰਨਾ ਗਏ ਗੁਜ਼ਰੇ ਜ਼ਮੀਰ ਦਾ ਕੋਈ ਵੀ ਬੰਦਾ ਨਹੀਂ ਹੋਣਾ ਜਿਹੜਾ ਜਿੱਥੇ ਉਹਨੂੰ ਪਤਾ ਵੀ ਉੱਥੇ ਇਕੱਲੀ ਮੇਰੀ ਘਰ ਵਾਲੀ ਨੇ ਨਹੀਂ ਅੰਦਰ ਵੜਨਾ, ਹੋਰ ਵੀ ਹੋਣਗੀਆਂ, ਹੈ ਨਾ, ਅਤੇ ਵੀ ਇੱਦਾਂ ਚੰਗਾ ਨਹੀਂ ਲੱਗਦਾ। ਅਤੇ ਉਹੋ ਜਿਹੇ ਸਲੂਨ ਵਾਲੇ ਅਤੇ ਪਾਰਲਰ ਵਾਲੇ ਆ ਜਿੱਥੇ ਇਹ ਜਾਂਦੀਆਂ ਗੀਆਂ, ਜਿਹੜੇ ਇਹਨਾਂ ਨੂੰ ਅੰਦਰ ਵੜਨ ਦੇ ਦਿੰਦੇ ਆ। ਤੁਸੀਂ ਜਿੱਥੇ ਮਰਜ਼ੀ ਦੇਖ ਲਿਓ, ਚਾਹੇ ਉਹ ਨੇਲ ਕਰਾਉਣ ਜਾਣ, ਚਾਹੇ ਉਹ ਫੇਸ਼ੀਅਲ ਕਰਾਉਣ ਜਾਣ, ਚਾਹੇ ਉਹ ਮੇਕਅਪ ਕਰਾਉਣ ਜਾਣ, ਚਾਹੇ ਉਹ ਥਰੈਡਿੰਗ ਕਰਵਾਉਣ ਜਾਣ, ਇਹਨੇ ਜਿਹੜਾ ਹੈਗਾ ਉੱਥੇ ਅੰਦਰ ਵੜਿਆ ਬੈਠਾ ਹੁੰਦਾ, ਕੁੜੀਆਂ ਦੇ ਵਿੱਚ ਵੜਿਆ ਬੈਠਾ ਹੁੰਦਾ ਜਮਾਂ। ਵੀ ਇਹ ਕੀ ਤਰੀਕਾ ਗਾ, ਹੈ ਨਾ? ਹਾਲਾਂਕਿ ਦੇਖੋ, ਮਤਲਬ ਵੀ ਕੋਈ ਢੰਗ ਤਰੀਕਾ ਹੁੰਦਾ, ਚਲੋ ਵੀ ਵੱਡੇ ਹੋ ਤੁਸੀਂ, ਸੈਲੀਬ੍ਰਿਟੀ ਹੋ, ਮੰਨਦੇ ਹਾਂ, ਪਰ ਇਹ ਕੀ ਤਰੀਕਾ ਹੈ? ਸੈਲੀਬ੍ਰਿਟੀ ਆ ਤੁਸੀਂ, ਤੁਸੀਂ ਕਹਿ ਦਿੰਦੇ ਆ ਤਾਂ ਅਸੀਂ ਚਲੋ ਮੰਨ ਲੈਂਦੇ ਹਾਂ ਵੀ ਤੁਸੀਂ ਵੱਡੇ ਸਟਾਰ ਆ, ਪਰ ਇੱਜ਼ਤ ਜਿਹੜੀ ਹੁੰਦੀ ਹੈ ਨਾ, ਉਹ ਆਪਣੇ ਹੱਥ ਹੁੰਦੀ ਹੈ ਵੀ ਆਪਾਂ ਕਿੱਦਾਂ ਕਿਸੇ ਨੂੰ ਰਿਸਪੈਕਟ ਦੇਣੀ ਹੈ। ਦੂਜਿਆਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਕਰੋ। ਉਹ ਬੈਠੀਆਂ, ਤੁਸੀਂ ਅੰਦਰ ਜਾ ਕੇ ਉਵੇਂ ਬੈਠ ਜਾਂਦੇ ਹੋ। ਧੰਨ ਨੇ ਉਹ ਜਿਹੜੇ ਵਿਚਾਰੇ ਇਹਨਾਂ ਨੂੰ ਰੋਕਦੇ ਨਹੀਂ। ਫਿਰ ਨਾ ਤੁਸੀਂ ਇਹਨੂੰ ਕਿਸੇ ਵੀਡੀਓ ਦੇ ਵਿੱਚ ਦੇਖ ਲਿਓ, ਇਹ ਵੀਡੀਓ ਦੇ ਵਿੱਚ ਪਤਾ ਕੀ ਕਰੂਗਾ? ਜਾਂ ਤਾਂ ਵਾਲਾਂ 'ਤੇ ਹੱਥ ਮਾਰੀ ਜਾਊਗਾ ਜਾਂ ਮੁੱਛਾਂ 'ਤੇ ਹੱਥ ਮਾਰੀ ਜਾਊਗਾ। ਪਿੱਛੇ ਜੇ ਜਿੱਥੇ ਇਹ ਤੀਆਂ ਦੇ ਫੰਕਸ਼ਨ 'ਤੇ ਗਈ ਸੀ, ਉਹਨੂੰ ਚੱਜ ਨਾਲ ਬੋਲਣਾ ਨਹੀਂ ਆਇਆ। ਕਿਉਂ? ਬੰਦਾ ਜਿਹੜਾ ਵਧੀਆ ਪੜ੍ਹਿਆ ਲਿਖਿਆ ਹੋਵੇ, ਉਹਨੂੰ ਹੀ ਪਤਾ ਹੁੰਦਾ ਵੀ ਕੀ ਬੋਲਣਾ, ਕੀ ਨਹੀਂ ਬੋਲਣਾ, ਹੈ ਨਾ? ਅਤੇ ਬਸ ਕਹਿ ਕੇ ਤੁਸੀਂ ਧੰਨਵਾਦ ਸਾਨੂੰ ਸੱਦਿਆ, ਯੇ ਵੋ, ਅਤੇ ਇਹ ਆਪਦੇ ਜਾਣੀ ਫੜ ਕੇ ਮਾਈਕ ਉੱਥੇ ਇੰਨੀਆਂ ਲੇਡੀਜ਼ ਬੈਠੀਆਂ ਨੇ ਉਹਨਾਂ ਦੇ ਸਾਹਮਣੇ ਇਹ ਹਵਾ ਕਰਨ ਲੱਗ ਗਿਆ ਦੀਪ। ਚਲੋ ਜੋ ਵੀ ਹੈ, ਇਹਦਾ ਦਿਮਾਗ ਹੈ, ਹੈ ਨਾ, ਜਿੰਨਾ ਕੁ ਹੈਗਾ ਉਨਾ ਕੁ ਵਰਤੀ ਜਾਂਦਾ। ਪਰ ਭਰਾਵਾ, ਮੈਂ ਤਾਂ ਤੈਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਤੂੰ ਨਾ ਜਿੱਥੇ ਚਾਰ ਜਨਾਨੀਆਂ ਬੈਠੀਆਂ ਹੁੰਦੀਆਂ ਨਾ, ਉੱਥੋਂ ਪਾਸੇ ਹੋ ਜਾ ਕਰ, ਹਰ ਵਕਤ ਨਾਲ ਚਿਪਕੂ ਬਣ ਕੇ ਨਾ ਘੁੰਮਿਆ ਕਰ। ਬਾਕੀ ਜੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਉਹਨਾਂ ਦੇ ਬਾਰੇ ਇੰਨੀ ਕੁ ਗੱਲ ਕਰਨਾ ਚਾਹੁੰਦੀ ਸੀ। ਮੈਂ ਤੁਹਾਡੇ ਨਾਲ ਕੁਝ ਇੰਪੋਰਟੈਂਟ ਗੱਲਾਂ ਕਰਨਾ ਚਾਹੁੰਦੀ ਹਾਂ। ਦੇਖੋ, ਮੈਂ ਇਹ ਸੋਚ ਰਹੀ ਹਾਂ ਵੀ ਮੈਂ ਜਿਹੜੀਆਂ ਆਹ Roasting video ਬਣਾਉਂਦੀ ਹਾਂ, ਵੀ ਮੈਂ ਇਹ ਬੰਦ ਕਰਦਾਂ, ਕਿਉਂਕਿ ਪਹਿਲੀ ਗੱਲ ਤਾਂ ਮੈਂ ਕਿਸੇ ਵੀ ਕੰਟਰੋਵਰਸੀ 'ਚ, ਕਿਸੇ ਵੀ ਤਰ੍ਹਾਂ ਦੀਆਂ ਕੋਈ ਗੱਲਾਂ ਬਾਤਾਂ ਦੇ ਵਿੱਚ ਨਹੀਂ ਪੈਣਾ ਚਾਹੁੰਦੀ, ਮੈਨੂੰ ਚੰਗਾ ਨਹੀਂ ਲੱਗਦਾ। ਠੀਕ ਹੈ, ਆਪਾਂ ਨਾ ਕਿਸੇ ਨੂੰ ਮਾੜਾ ਚੰਗਾ ਬੋਲਦੇ ਹਾਂ, ਨਾ ਆਪਾਂ ਮਾੜਾ ਚੰਗਾ ਕਿਸੇ ਤੋਂ ਸੁਣ ਸਕਦੇ ਹਾਂ। ਤਾਂ ਮੈਂ ਇਹੀ ਸੋਚਿਆ ਵੀ ਮੈਂ Roasting video ਜਿਹੜੀ ਹੈਗੀ ਆ ਉਹ ਬੰਦ ਕਰਦਾਂ, ਕਿਉਂਕਿ ਮੇਰੇ ਦਿਮਾਗ 'ਚ ਇਹ ਹੈ ਕਿ ਮੈਂ ਜਿੱਦਾਂ ਦੀਆਂ ਵੀਡੀਓ ਇੰਸਟਾ 'ਤੇ ਪਾਉਂਦੀ ਹਾਂ, ਠੀਕ ਹੈ, ਉਹ ਔਨ ਡਿਮਾਂਡ ਵੀਡੀਓਜ਼ ਹੁੰਦੀਆਂ ਨੇ। ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੀ ਹਾਂ ਮੇਰੀਆਂ ਭੈਣਾਂ, ਮੇਰੇ ਭਰਾ, ਜਿਨ੍ਹਾਂ ਨੂੰ ਚੁੱਭਦੀਆਂ ਉਹ ਇੱਕ ਦੋ ਜਣੇ ਹੁੰਦੇ ਨੇ ਜਿਹੜੇ ਬਕਵਾਸ ਮਾਰ ਜਾਂਦੇ ਨੇ, ਮਾਰਦੇ ਨੇ, ਮੈਨੂੰ ਕੋਈ ਚੱਕਰ ਨਹੀਂ ਗਾ। ਮੈਨੂੰ ਜਿਹੜੇ ਵੱਧ ਮੇਰੇ ਭੈਣ ਭਰਾ ਮੈਨੂੰ ਪਿਆਰ ਕਰਦੇ ਨੇ ਨਾ, ਮੈਂ ਉਹਨਾਂ ਦੇ ਵੱਲ ਧਿਆਨ ਦਿੰਦੀ ਹਾਂ। ਤਾਂ ਮੇਰਾ ਇਰਾਦਾ ਇਹ ਆ ਕਿ ਮੈਂ ਆਹ ਫਾਲਤੂ ਦੇ ਝਮੇਲਿਆਂ 'ਚ ਨਾ ਪਵਾਂ। ਹੁਣ ਮੈਂ ਇੰਸਟਾ ਦੀਆਂ ਜਿਹੜੀ ਜਿੱਦਾਂ ਦੀਆਂ ਰੀਲਸ ਬਣਾਉਂਦੀ ਹਾਂ ਅਤੇ ਇੱਦਾਂ ਦੀਆਂ ਕੁਛ ਮੋਟੀਵੇਸ਼ਨਲ, ਚਾਹੇ 10 ਮਿੰਟ ਦੀ ਵੀਡੀਓ ਬਣਾਇਆ ਕਰਾਂ, ਮੋਟੀਵੇਸ਼ਨਲ ਯਾਨੀ ਕਿ ਸ਼ੋਰਟ ਸਟੋਰੀਜ਼ ਲਾ ਲਓ, ਅਤੇ ਮੈਂ ਉਹ ਸਕਿੱਟ ਵਗੈਰਾ ਬਣਾ ਕੇ ਲੋਕਾਂ ਦੇ ਸਾਹਮਣੇ YouTube 'ਤੇ ਪਾਇਆ ਕਰਾਂ। ਤਾਂ ਮੈਨੂੰ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਪਿਆਰ ਚਾਹੀਦਾ, ਤੁਹਾਡਾ ਮਤਲਬ ਜਿਹੜਾ ਹੈਗਾ ਜਵਾਬ ਚਾਹੀਦਾ ਵੀ ਤੁਸੀਂ ਕੀ ਮੇਰੇ ਨਾਲ ਸਹਿਮਤ ਹੋ ਵੀ ਮੈਂ Roasting video ਬੰਦ ਕਰਦਾਂ ਅਤੇ ਕੁਛ ਮੋਟੀਵੇਸ਼ਨਲ ਵੀਡੀਓਜ਼ ਬਣਾਇਆ ਕਰਾਂ, ਚਾਹੇ ਉਹ 7 ਮਿੰਟ ਦੀ ਹੋਵੇ, ਚਾਹੇ 10 ਮਿੰਟ ਦੀ, ਇਹ ਤੋਂ ਜ਼ਿਆਦਾ ਨਹੀਂ, ਜਿਹਦੇ ਨਾਲ ਇੱਕ ਸੇਧ ਮਿਲੇ ਰਿਸ਼ਤਿਆਂ ਨੂੰ ਸਾਂਭਣ ਦੀ, ਰਿਸ਼ਤਿਆਂ ਨੂੰ ਕਿੱਦਾਂ ਸੰਜੋ ਕੇ ਰੱਖਣਾ। ਆਪਾਂ ਕੋਈ ਵਲੋਗਿੰਗ ਵਲੂਗਿੰਗ ਦੇ ਚੱਕਰ 'ਚ ਵੀ ਨਹੀਂ ਪੈਣਾ, ਠੀਕ ਹੈ ਜੀ। ਅਤੇ ਕਮੈਂਟਸ ਮੈਂ ਇਸ ਵੀਡੀਓ ਦੇ ਕਰ ਦਿੰਦੀ ਹਾਂ ਔਨ, ਠੀਕ ਹੈ। ਜੇ ਕਿਸੇ ਨੇ ਮਾੜਾ ਚੰਗਾ ਬੋਲਣਾ ਭਾਈ ਉਹ ਵੀ ਬੋਲ ਲਿਓ, ਅਤੇ ਜਿਹਨੇ ਵਧੀਆ ਵਧੀਆ ਕਮੈਂਟ ਕਰਨੇ ਆ ਮੈਨੂੰ ਰਾਏ ਜ਼ਰੂਰ ਦਿਓ ਮੇਰੇ ਭੈਣ ਭਰਾ, ਜਿਨ੍ਹਾਂ ਦੇ ਲਈ ਮਤਲਬ ਕਿ ਲੱਗਦਾ ਵੀ ਮੈਂ ਹੈਗੀ ਆ ਇਹ ਚੀਜ਼ਾਂ ਮੇਰੀਆਂ ਗੱਲਾਂ ਦੇ ਵਿੱਚ ਹੈਗਾ ਕੋਈ ਤੰਤ ਵੀ ਹਾਂ ਆਪਾਂ ਦੁਨੀਆ ਨੂੰ ਚੰਗੀ ਸੇਧ ਦੇਈਏ, ਕਿਉਂਕਿ ਮੈਂ ਬਹੁਤ ਸੋਚਿਆ, ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਵੀ ਹਾਂ ਜਦੋਂ ਲੋਕ ਕਹਿੰਦੇ ਆ ਤੂੰ ਕਿਸੇ ਨੂੰ ਕਿਉਂ ਐਂ ਬੋਲਦੀ ਆ, ਯੇ ਬੋਲਦੀ ਆ, ਵੋ ਬੋਲਦੀ ਆ, ਮੈਨੂੰ ਵੀ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਆਪਾਂ ਕਿਸੇ ਦੀਆਂ ਕਿਉਂ ਬਦ ਅਸੀਸਾਂ ਲਈਏ, ਇਸ ਤੋਂ ਚੰਗਾ ਆਪਾਂ ਕੁਛ ਵਧੀਆ ਕਰੀਏ। ਇਹ ਸਿਰਫ ਮੈਂ ਇੱਕ ਵੈਸੇ ਹੀ ਫ੍ਰੀ ਹੁੰਦੀ ਸੀ, ਚਲੋ ਆਪਾਂ ਰੋਸਟਿੰਗ ਲੋਕ ਕਰਦੇ ਨੇ, ਆਪਾਂ ਕਰਨਾ ਸਟਾਰਟ ਕਰਤਾ। ਤਾਂ ਹੋ ਸਕਦਾ ਮੇਰੀ ਇਹ Roasting video ਅੱਜ ਲਾਸਟ ਹੋਵੇ। ਤਾਂ ਤੁਸੀਂ ਮੈਨੂੰ ਪਲੀਜ਼ ਦੱਸਿਓ ਜ਼ਰੂਰ ਕਮੈਂਟਾਂ ਦੇ ਵਿੱਚ ਕਿ ਮੈਂ ਮੋਟੀਵੇਸ਼ਨਲ ਵੀਡੀਓਜ਼ ਪੰਜਾਬੀ ਦੇ ਵਿੱਚ ਇੱਕ ਸ਼ਾਰਟ ਸਕਿੱਟ ਵਗੈਰਾ, ਜਿਵੇਂ ਮਤਲਬ ਹੁਣ ਸਕ੍ਰਿਪਟ ਤੁਹਾਡੇ ਸਾਹਮਣੇ ਰੱਖਾਂ ਹੈ ਨਾ, ਜਿਵੇਂ ਆਪਾਂ ਨਾਟਕ ਕਹਿ ਸਕਦੇ ਹਾਂ, ਸ਼ਾਰਟ ਮੂਵੀ ਕਹਿ ਸਕਦੇ ਹਾਂ, ਜਿਹਦੇ ਨਾਲ ਕੁਛ ਨਾ ਕੁਛ ਸਿੱਖਣ ਨੂੰ ਮਿਲੇ, ਤਾਂ ਮੈਂ ਉਹ ਲੈ ਕੇ ਤੁਹਾਡੇ ਸਾਹਮਣੇ ਆਇਆ ਕਰਾਂ। ਤੁਸੀਂ ਵੀਡੀਓਜ਼ ਨੂੰ ਪਿਆਰ ਦਿਓਗੇ, ਜੋ ਵੀ ਮੇਰੇ ਸਬਸਕ੍ਰਾਈਬਰਸ ਨੇ ਜਾਂ ਜੋ ਵੀ ਮੇਰੀ ਵੀਡੀਓ ਨੂੰ ਦੇਖਣਗੇ, ਪਲੀਜ਼ ਮੈਨੂੰ ਇਸ ਗੱਲ ਦਾ ਜਵਾਬ ਜ਼ਰੂਰ ਦਿਓ। ਅਤੇ ਬਾਕੀ ਜੀ ਇਸ ਤੋਂ ਬਾਅਦ ਫਿਰ ਮੈਂ Roasting video ਨਹੀਂ ਬਣਾਉਣੀ, ਇਹ ਲਾਸਟ ਵੀਡੀਓ ਆ ਮੇਰੀ। ਬਾਕੀ ਤੁਹਾਡੇ ਕਮੈਂਟਾਂ 'ਤੇ ਡਿਪੈਂਡ ਕਰਦਾ, ਤੁਸੀਂ ਜਿੱਦਾਂ ਕਹੋਗੇ ਤੁਹਾਡੀ ਭੈਣ ਉੱਦਾਂ ਹੀ ਜਿਹੜਾ ਹੈਗਾ ਅੱਗੇ ਕੰਮ ਸਟਾਰਟ ਕਰੂਗੀ। ਅਤੇ ਉਮੀਦ ਆ ਵੀਡੀਓ ਪਸੰਦ ਆਈ ਹੋਊਗੀ ਅਤੇ ਤੁਹਾਡੇ ਸਾਰਿਆਂ ਦੇ ਹੁੰਗਾਰੇ ਦੀ ਉਮੀਦ ਰਹੂਗੀ, ਮੈਨੂੰ ਝਾਕ ਰਹੂਗੀ ਵੀ ਤੁਸੀਂ ਕੀ ਰਿਸਪੌਂਸ ਦਿੰਦੇ ਹੋ। ਬਾਕੀ ਨੈਕਸਟ ਉਸੇ ਹਿਸਾਬ ਨਾਲ ਆਪਾਂ ਕੰਮ ਕਰਾਂਗੇ। ਸੋ ਅਗਰ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਜਿਹੜੇ ਜਿਹੜੇ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਬੋਲਣ ਤੋਂ ਪਹਿਲਾਂ ਇੱਕ ਵਾਰ ਮੈਨੂੰ ਜਿਹੜਾ ਹੈਗਾ ਜਵਾਬ ਦੇਣ ਤੋਂ ਪਹਿਲਾਂ ਸੋਚ ਲਿਓ, ਕਿਉਂਕਿ ਤੁਹਾਡੇ ਸਾਰੇ ਭੈਣ ਭਰਾਵਾਂ ਦੀ ਸਪੋਰਟ ਦੀ ਲੋੜ ਆ ਮੈਨੂੰ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਵੀਡੀਓਜ਼ ਲੈ ਕੇ ਆਇਆ ਕਰਾਂ, Roasting video ਬੰਦ ਕਰਦਾਂ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਜੇ ਤੁਸੀਂ ਵੀਡੀਓਜ਼ ਨੂੰ ਪਿਆਰ ਦਿਓਗੇ, ਮੈਂ ਫੇਰ ਹੀ ਵੀਡੀਓਜ਼ ਬਣਾਉਣਾ ਸਟਾਰਟ ਕਰੂੰਗੀ। Thank you.